ਤਾਂ ਤਾਂ ਅਖੀਰ ਨੂੰ ਆਸਤਾਂ ਮਾਰੇ ਨਹੀਂ ਉਹ ਤਰਜੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ ਵਾਹਿਗੁਰੂ ਸਾਹਿਬ ਜੀ ਦੀ ਬਿਤੀ ਮਤੇ ਤਾਂ ਸੰਤ ਮਹਾਰਾਜ ਸਤਬਾਬ ਇਸਤਮਾਰ ਜਿਨ੍ਹਾਂ ਦੇ ਤੋਰੇ ਤੋਰੇ ਸੀਗੇ ਉਹਨਾਂ ਦੀ ਕਿਰਪਾ ਦੇ ਮਿਹਰ ਦੇ ਸਦਕਾ ਇਹ ਸਾਨ ਸੰਤ ਬਾਬਾ ਮਾਨ ਸਿੰਘ ਜੀ ਨੇ ਇੱਥੇ ਸੰਗਤ ਦੇ ਕਲੇ ਵਾਸਤੇ ਸੱਭ ਕੀਤਾ ਆਪ ਬਾਬਾ ਜੀ ਤੇ ਲੱਖਾਂ ਜੀਵਾਂ ਨੂੰ ਅਮਰਸਕਾਰ ਕੇ ਲੋਕ ਰੱਬ ਵਾਲੇ ਪਾਸੇ ਲਾ ਕੇ ਆਪ ਸੱਚ ਕਰ ਜਾ ਕੇ ਵਿਰਾਜ ਮਨੋ ਮਲੇ ਸਾਥ ਸਗੇ ਜੀ ਲੋਕਾਸ਼ੀਰ ਮਿਲਾ ਹੈ 84 ਲੰਦੋ ਨੇ ਕੋਤ ਤੋਂ ਬਾਹਰ ਜਾ ਕੇ ਲੋਜੋਂ ਦੀ ਬਾਣੀ ਆਈ ਹੈ ਜਿੰਨਾ ਸਮਾਂ ਆਪ ਜੀ ਨਾਮ ਜਪ ਲੋਗੇ ਉਹੀ ਸਮਾਂ ਲਿਖਿਆ ਹੈ ਸਵੇਰੇ ਆਹੀ ਅਮਤ ਵੜੀ ਉੱਠਿਆ ਕਰੋ 4 ਵਜੇ 5 ਵਜੇ ਉੱਠ ਕੇ ਸ਼ਿਣਾਨ ਕਰਕੇ ਅੱਧਾ ਘੰਟਾ ਜੈ ਕੇ ਦਾ ਵਹਿਲ ਦਸਨ ਕਰਿਆ ਕਰੋ ਸਭ ਤੋਂ ਉੱਚਾ ਪ੍ਰਵੇਸ਼ ਦਾ ਨਾਮ ਹੈ ਜੋ ਵੀ ਅਸੀਂ ਕਿਸ ਤਰ੍ਹਾਂ ਕਿਸ ਤੋਂ ਸੁਣਦੇ ਹਾਂ ਕਰਵਾਣੀ ਪੜਦੇ ਆ ਮਾਂ ਪੁੱਛ ਆਪਣੇ ਮਿਚਾਵਾ ਦੱਸਦੇ ਨਹੀਂ ਉਹਦਾ ਇਹੀ ਹੈ ਕਿ ਤੇ ਸ਼੍ਰੀ ਸੁਭੇ ਸਾਹਿਬ ਜੀ ਉਹ ਇਹੀ ਕਹੇ ਬਾਰ ਬਾਰ ਤਕੀਰ ਕੀਤੀ ਹੈ ਕਹਿ ਚਾਹੀ ਤੂੰ ਨਾ ਜਾਵੋ ਹਜ਼ਾਰਾਂ ਸਾਲਾ ਤੋਂ ਲੱਖਾਂ ਸਾਲਾ ਤੋਂ ਰੇਗ ਜਿਹਾ ਵੀ ਮਾਂ ਪੁੱਛ ਇਹੀ ਕਹਿੰਦੇ ਕਿ ਐ ਜੀ ਤੂੰ ਨਾ ਜਾਵੋ ਇੱਕ ਨਾਮ ਹੀ ਹੈ ਮੰਨੋ ਸ਼ਾਦੀ ਨਵਨ ਵਾਲਾ ਮਰ ਕਦੇ ਚੰਦ ਨਾਲ ਚੰਦਨ ਸਾਦ ਰਖ ਮੂਹਨ ਨਾਮ ਇਹੀ ਕਾਮ ਸ੍ਰੀ ਗੁਰੂ ਜੀ ਦੇ ਨਾਮ ਦਾ 315 ਭਗਨਾ ਇੱਕ ਮਨ ਨੂੰ ਸ਼ਾਂਤੀ ਦੇਣ ਵਾਲੀ ਤੇ ਨਾਮ ਹੈ ਪਰਮ ਸ਼ਕਤਾ ਉਸ ਆਸਰੇ ਦੀ ਆਪਾਂ ਉਹ ਨਾਮ ਜਪਦੇ ਆਂ ਮਨ ਚਿੱਤ ਨੂੰ ਇਕਾਗਰ ਕਰਕੇ ਪੰਜ ਵੇਲੇ ਤਾਰੇ ਕੋ ਸੋ ਖਿਆਲੋ ਕੇ ਵਹਿ ਰਹੀਏ ਜਲਦੀ ਕਰੋ ਪਹਿਲੇ ਦਾਤ ਬਲੇਗਾ ਫਿਰ ਸਾਡੇ ਮਾਈ ਪਾਈ ਵਾਹਿਗੁਰੂ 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 ਵਾਹਿਗੁਰੂ

Vahe Guru, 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 Like

ਵਾਹਿਗੁਰੂ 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 ਵਾਹਿਗੁਰੂ

waheguru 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 I Guru, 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 I Guru.

i know do, i do.

ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤ ਦਾ ਭਲਾ ਅਸਰ ਦਿਓ ਉਹਨਾਂ ਕਹਾਣੀਆਂ ਬੜੀ ਮੁਸ਼ਕਿਲ ਨਾਲ ਮਿਲਦਾ ਹੈ। ਸ੍ਰੀ ਅਮਰਦਾਸ ਜੀ ਉੱਠਿਆ ਕਰੋ। ਕਿ ਇੱਕ ਘੰਟਾ ਜਾਂਦਾ ਘੰਟਾ ਜੂਰ ਵਾਹਿ ਮਤਾ ਜਾਪ ਕਰਿਆ ਕਰੋ। ਤੇ ਨਾਲ ਆਪ ਜੀ ਮਾਲਕੀ ਤੇ ਲਗਾ ਕੇ ਨਾਮ ਜਪੋਗੇ। ਅਹੋਲੀ ਉਹ ਵੀ ਤੁਹਾਡੇ ਨਾਮ ਚ ਕੋਈ ਖਜ਼ਾਨਾ ਜਮਾ ਹੁੰਦਾ ਜਾਵੇਗਾ। ਆਤਮ ਸਵੈ ਦੇ ਪ੍ਰਵੇਸ਼ਤਵਾਨ ਨੂੰ ਸੇਵਾ ਮੁਲਕਤ ਦੇਵੇਗਾ। ਜੋ ਕਰਾਲੀ ਨਾਮ ਜਪੇਗਾ, ਸੇਵਾ ਕਰੇਗਾ, ਗੁਰਬਾਣੀ ਪੜ੍ਹੇਗਾ ਮਰਖਾਤਰ ਮਿਲਦਾ ਹੈ ਅਕੀਦਨੀ ਦੁਨੀਆਂ ਆਪ ਦੇਖਦੇ ਆ ਸਭ ਰੋਣੇ ਜਾਂਦੀ ਹੈ ਇੱਥੇ ਕੋਈ ਨਹੀਂ ਮਜਦਾ ਪਰਮੇਸ਼ਰ ਦੇ ਦਰਵਾਜ਼ੇ ਤੇ ਤਾਂ ਉਹ ਹੀ ਮਾਲ ਮੰਗਦਾ ਹੈ ਜੋ ਪਰਮੇਸ਼ਰ ਦਾ ਨਾਮ ਜਪਦਾ ਹੈ ਅੱਜ ਜੇ ਤੇਰੇ ਮਨ ਤੋਂ ਉੱਠਿਆ ਕਰੋ ਇਹ ਮਨ ਨਹੀਂ ਠੇਹਦਾ ਮਾਲਾ ਨਾ ਕਰ ਲਿਆ ਕਰੋ ਜੇ ਕੋਈ ਮਾਲਾ ਨਹੀਂ ਹੈ ਅਸੀਂ ਤੁਹਾਨੂੰ ਮਾਲ ਦੇ ਦਿੰਦੇ ਆ ਮਾਲਾ ਦੇ ਕੇ ਰੋਜ ਜਾਪ ਕਰੋ ਵਾਹਿਗੁਰੂ ਜੀ ਕੀ ਧਰਬੀ ਇਹ ਸਾਰੇ ਸੇਵਾਦਾਰੀਓ ਮਹਾਂਪੁਰਖ ਸ੍ਰੀ ਮਨਸਤ ਬਾਬਾ ਮੋਹਨ ਸਿੰਘ ਜੀ ਦੇ ਵਿਰਿਵਾੜੇ ਬਾਬਾ ਜੀ ਦਾ ਕੋਟਾਨ ਕੋਟਾਂ ਦਾ ਨਿਵਾਸ ਸੁਚੀ ਸਾਸਨਤ ਵੱਲੋਂ ਸਤਿਗੁਰੂ ਗੁਰਨਸਾਹਿਬਾ ਸਾਡੇ ਸੱਚੇ ਬਾષા ਮਹਾਂਪੁਰਖਾਂ ਦੇ ਸਿੱਖੇ ਮਿਹਰ ਪ੍ਰੇਹ ਹੱਥ ਰੱਖ ਕੇ ਸ੍ਰੀ ਦੀ ਤੰਦਰੁਸਤੀ ਬਖਸ਼ਿਸ਼ ਕਰਦੇ ਹਾਂ ਸਦਾ ਹੀ ਸੁਮੰਚੀ ਕੌਮ ਦੀ ਸੇਵਾ ਜਿਵੇਂ ਕਰਦੇ ਨੇ ਕਰਦੇ ਰਹਿਣ ਤੇ ਮਹਾਰਾਜ ਕਿਰਪਾ ਕਰਨ ਸਦਾ ਹੀ ਚੜਦੀ ਕਲਾ ਹੋਵੇ ਸਾਧ ਸੰਗਤ ਜੀ ਸਮੇ ਬੜੇ ਔਖੇ ਮਿਲਿਆ ਕਰਦੇ ਨੇ ਮਹਾਪੁਰਖਾਂਤੀ ਡਾਕਟਰ ਜੀ ਨੂੰ ਬੇਨਤੀ ਕਰਦੇ ਸੀ ਦੱਸਦੇ ਸੀ ਕਿ ਬਚਨ ਚਲਦੇ ਸੀ ਕਿ ਜਦੋਂ ਅਖੰਡ ਪਾਠ ਸਾਹਿਬ ਪ੍ਰਾਰambh ਹੋਣਾ ਸਾਰਿਆਂ ਨੂੰ ਬੁਲਾ ਕੇ ਆਪ ਸਾਰੇ ਮਿਲ ਕੇ ਚੌਕੜੇ ਮਾਰ ਕੇ ਜਿਵੇਂ ਆਪ ਇਹਨੇ ਰਾਤੀ ਜਾਪ ਕੀਤਾ ਸੀ ਇਵੇਂ ਜਾਪ ਕਰ ਲਿਆ ਕਰੋ ਜਦੋਂ ਕੋ ਅਖੰਡ ਪਾਠ ਸਾਹਿਬ ਪ੍ਰਾਰambh ਨਹੀਂ ਹਨ ਫਿਰ ਜਿਵੇਂ ਮਹਾਪੁਰਖਾਂ ਨੇ ਕਰਾਇਆ ਇਵੇਂ ਮਿਲ ਕੇ ਸਾਧ ਸੰਗਤ ਵਿੱਚ ਕਰਿਆ ਕਰੋ ਤੇ ਜਿਵੇਂ ਜਿਵੇਂ ਮਹਾਂਪੁਰਖਾਂ ਨੇ ਦੱਸਣਾ ਕੀਤਾ ਉਮੇ ਉਮੇ ਪਛ ਦੀ ਕਮਾਈ ਕਰਨੀ ਸ਼ੁਰੂ ਕਰੋ ਤੇ ਮਹਾਰਾਜ ਕਿਰਪਾ ਕਰਨਗੇ ਜਿਸ ਬਾਈ ਕੋਲ ਭਾਈ ਕੋਲ ਪ੍ਰੇਮੀ ਕੋਲ ਸੇਵਨ ਕਰਨ ਵਾਸਤੇ ਜੌਬ ਕਰਨ ਵਾਸਤੇ ਮਾਲਾ ਨਹੀਂ ਹੈ ਹੁਣ ਮਹਾਂਪੁਰਖਾਂ ਨੇ 11 ਵਰੀ ਇੱਥੋਂ ਚੱਲਣਾ ਹੈ ਤੇ ਆਪ ਜੀ ਮਹਾਂਪੁਰਖਾਂ ਨੂੰ ਮਿਲ ਕੇ ਉਹ ਮਾਲਾ ਪ੍ਰਾਪਤ ਕਰ ਸਕਦੇ ਹੋ ਤਾਂ ਤੇ ਆਓ ਹੁਣ ਮਹਾਂਪੁਰਖਾਂ ਨੂੰ ਗੁਰਦੁਆਰਾ ਸੱਚਖੰਡ ਈਸ਼ਰ ਦਰਵਾਜ਼ੇ ਸੁਮੁੱਝੀ ਸਾਧ ਸੰਗਤ ਕੋ ਵੱਲੋਂ ਇੱਥੋਂ ਦੇ ਸੇਵਾਦਾਰ ਮਹਾਂਪੁਰਖ ਨੂੰ ਸੋ ਪਾਉ ਦੇ ਬਖਸ਼ ਕਰਨ ਲਈ ਮਹਾਂਪੁਰਖ ਦੇ ਚਰਨਾਂ 'ਚ ਬੇਨਤੀ ਹੈ ਸਰੂਪਾਵਧਨ ਦੀ ਕਿਰਪਾ ਕਰ। ਕੁੰਯਾਪੂ ਲਖਿਤ ਕਹੇ ਖਿਮਾ ਵਾਹਿਗੁਰੂ ਦੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ